ਅੱਜ ਨਗਰ ਪੰਚਾਇਤ ਸਰਦੂਲਗੜ੍ਹ ਅਤੇ ਪੁਲਿਸ ਪ੍ਰਸ਼ਾਸਨ ਨੇ ਜੁਆਇੰਟ ਮੁਹਿੰਮ ਦੇ ਤਹਿਤ ਨਜਾਇਜ਼ ਕਬਜ਼ਿਆਂ ਖਿਲਾਫ ਵਿੱਢੀ ਮੁਹਿੰਮ। ਇਸ ਦੌਰਾਨ ਦੁਕਾਨਾਂ ਦੀ ਹੱਦਬੰਦੀ ਤੋਂ ਬਾਹਰ ਪਿਆ ਨਜਾਇਜ਼ ਸਮਾਨ ਨਗਰ ਪੰਚਾਇਤ ਦੇ ਮੁਲਾਜ਼ਮਾਂ ਵੱਲੋਂ ਜ਼ਬਤ ਕੀਤਾ ਗਿਆ। ਇਸ ਦੌਰਾਨ ਸਰਦੂਲਗੜ੍ਹ ਪੁਲਿਸ ਵੱਲੋਂ ਸੜਕ ਤੇ ਨਜਾਇਜ਼ ਤੌਰ ਤੇ ਪਾਰਕ ਕੀਤੇ ਹੋਏ ਵਾਹਨਾਂ ਦੇ ਚਲਾਨ ਕੱਟੇ ਗਏ। ਐਸਐਚਓ ਸਰਦੂਲਗੜ੍ਹ ਨੇ ਗੱਲਬਾਤ ਦੌਰਾਨ ਕਿਹਾ ਕਿ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇਹ ਕਾਰਵਾਈ ਕੀਤੀ ਗਈ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਕਾਰਵਾਈ ਲਗਾਤਾਰ ਕੀਤੀ ਜਾਂਦੀ ਰਹੇਗੀ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਵੀ ਕਰ ਦਿਓ।
ਅੱਜ ਜਿਹੜਾ ਕਾਫੀ ਲੋਕਾਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ ਵੀ ਜਿਹੜੇ ਦੁਕਾਨਦਾਰ ਤੇ ਜਿਹੜੇ ਰੇਹੜੀ ਫੜੀ ਵਾਲੇ ਨੇ, ਇਹਨਾਂ ਨੇ ਆਪਣੇ ਕਾਫੀ ਜਗ੍ਹਾ ਰੋਕ ਰੱਖੀ ਹੈ ਸੜਕ ਦੇ ਉੱਤੇ, ਜਿਸੇ ਟ੍ਰੈਫਿਕ ਦੀ ਕਾਫੀ ਸਮੱਸਿਆ ਆ ਰਹੀ ਸੀਗੀ। ਜਿਸ ਸੰਬੰਧੀ ਅੱਜ ਅਸੀਂ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਤੇ ਜਿਹੜੇ ਕਬਜ਼ੇ ਹਟਵਾਏ ਆ ਤੇ ਇਸ ਨਾਲ ਕਾਫੀ ਟ੍ਰੈਫਿਕ ਦਾ ਫਰਕ ਪਏਗਾ।
ਸਰ, ਕੁਝ ਰੇਹੜੀ ਵਾਲਿਆਂ ਦਾ ਇਹ ਵੀ ਕਹਿਣਾ ਵੀ ਅਸੀਂ ਦੁਕਾਨਦਾਰਾਂ ਨੂੰ ਕਿਰਾਇਆ ਦਿੰਦੇ ਹਾਂ ਵੀ ਤਾਂ ਲਾਉਣੇ ਆ ਅਸੀਂ।
ਇਹ ਜੀ ਕੋਈ ਗੱਲ ਸਾਹਮਣੇ ਨਹੀਂ ਆਈ, ਫਿਰ ਵੀ ਅਸੀਂ ਇਹਦੇ ਬਾਰੇ ਵੈਰੀਫਾਈ ਕਰ ਲੈਂਦੇ ਆ ਤੇ ਜੋ ਬਣਦੀ ਇਹਨਾਂ ਦੇ ਖਿਲਾਫ ਕਾਰਵਾਈ ਉਹ ਵੀ ਕਰ ਦਿੱਤੀ ਜਾਊਗੀ।
ਸਰ, ਇਹ ਡਰਾਈਵ ਹੈ ਜਿਹੜੀ ਕਿੰਨਾ ਚਿਰ ਚੱਲੂਗੀ?
ਇਹ ਕੰਟੀਨਿਊ ਰਹੂਗੀ, ਚੱਲਦੀ ਰਹੂਗੀ ਜੀ।
ਰੋਡ ਦੇ ਉੱਪਰ ਜਿਹੜੀਆਂ ਵਹੀਕਲ ਖੜੇ ਹੁੰਦੇ ਹੈਗੇ ਰੋਡ ਦੇ ਵਿਚਾਲੇ, ਉਹਨਾਂ ਨੂੰ ਲੈ ਕੇ ਕੀ ਕਾਰਵਾਈ ਕਰ ਰਹੀ ਹੈ ਜੀ?
ਉਹਨਾਂ ਦੇ ਖਿਲਾਫ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਜੀ, ਜੋ ਸਾਡੇ ਵੱਲੋਂ ਕੱਟੇ ਜਾ ਰਹੇ, ਕੋਈ ਟ੍ਰੈਫਿਕ ਪੁਲਿਸ ਆਉਂਦੀ ਆ ਉਹਨਾਂ ਵੱਲੋਂ ਕੱਟੇ ਜਾਂਦੇ ਆ, ਜਿਹੜੇ ਨਜਾਇਜ਼ ਗਲਤ ਤਰੀਕੇ ਨਾਲ ਪਾਰਕਿੰਗ ਕਰਦੇ ਆ ਜਾਂ ਕੋਈ ਰਸ਼ ਡਰਾਈਵਿੰਗ ਕਰਦੇ ਆ।
ਸਰ, ਜਿਹੜੇ ਰੋਡ ਦੇ ਉੱਪਰ ਮੇਨ ਕਈ ਇੱਕ ਹਸਪੀਟਲ ਨੇ ਜਾਂ ਆਪਣਾ ਦਫ਼ਤਰ ਨੇ, ਬੈਂਕ ਨੇ, ਉਹਨਾਂ ਮੂਹਰੇ ਵੀ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਪੁਖਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਉਹ ਅਸੀਂ ਜਿਹੜੇ ਉਹਨਾਂ ਦੇ ਮੈਨੇਜਰ ਸਾਹਿਬ ਨੇ ਜਾਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਇਸ ਬਾਰੇ ਅਸੀਂ ਸਮੱਸਿਆ ਬਾਰੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਸੀਂ ਕਈ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਪਬਲਿਕ ਦੀਆਂ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸਨ, ਜਿਵੇਂ ਹਸਪੀਟਲ ਰੋਡ, ਸਰਸਾ ਮਾਨਸਾ ਰੋਡ, ਜਿਹੜੇ ਬਾਹਰ ਵਹੀਕਲ ਰੋਕ ਕੇ ਔਰ ਰੇਹੜੀਆਂ ਵਾਲੇ ਔਰ ਹੋਰ ਜਿਹੜੇ ਦੁਕਾਨਦਾਰ ਅੱਗੇ ਆਪਦੇ ਅੱਗੇ ਨਜਾਇਜ਼ ਕਬਜ਼ੇ ਕਰਵਾਈ ਬੈਠੇ ਸੀ। ਸੋ ਅਸੀਂ ਉਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ ਔਰ ਸਾਡੇ ਕਾਰਜ ਸਾਧਕ ਅਫਸਰ ਈਓ ਸਾਹਿਬ ਔਰ ਮਾਨਯੋਗ ਐਸਐਚਓ ਸਾਹਿਬ ਨੂੰ, ਪ੍ਰਸ਼ਾਸਨ ਨੂੰ ਲੈ ਕੇ ਅੱਜ ਅਸੀਂ ਕਾਰਵਾਈ ਕੀਤੀ ਹੈ।
ਸਰ, ਇੱਕ ਦੁਕਾਨਦਾਰਾਂ ਵੱਲੋਂ ਨਾ ਨਗਰ ਪੰਚਾਇਤ ਦੇ ਮੁਲਾਜ਼ਮਾਂ ਤੇ ਵੀ ਕਈ ਵਾਰੀ ਦੋਸ਼ ਲਗਾਏ ਜਾਂਦੇ ਆ ਵੀ ਇਹ ਨਗਰ ਪੰਚਾਇਤ ਦੇ ਮੁਲਾਜ਼ਮ ਆਪਣੇ ਜਿਹੜੇ ਚਹੇਤੇ ਦੁਕਾਨਦਾਰ ਹੈ ਉਹਨਾਂ ਦਾ ਸਮਾਨ ਚੱਕਦੇ ਨਹੀਂ ਜਾਂ ਉਹਨਾਂ ਨੂੰ ਕੁਝ ਕਹਿੰਦੇ ਨਹੀਂ ਜਦੋਂ ਉਹ ਨਜਾਇਜ਼ ਕਬਜ਼ੇ ਕਰਦੇ ਨੇ।
ਕੋਈ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਤੁਸੀਂ ਧਿਆਨ ਵਿੱਚ ਲਿਆਂਦਾ, ਸਾਨੂੰ ਐਪਲੀਕੇਸ਼ਨ ਦਿਓ, ਜੇ ਕੋਈ ਮੁਲਾਜ਼ਮ ਇਸ ਤਰ੍ਹਾਂ ਦੇ ਕਰੇਗਾ ਉਹਦੇ ਵਿਰੁੱਧ ਕਾਰਵਾਈ ਹੋਏਗੀ।
ਹਸਪੀਟਲ ਰੋਡ ਤੇ।
ਅਸੀਂ ਇਹ ਨਗਰ ਪੰਚਾਇਤ ਅਸੀਂ ਮਾਨਯੋਗ ਐਸਐਚਓ ਸਾਹਿਬ ਦੇ ਸਹਿਯੋਗ ਨਾਲ ਲਗਾਤਾਰ ਕੰਟੀਨਿਊ ਕਰਨ ਜਾ ਰਹੇ ਹਾਂ ਤਾਂ ਕਿ ਜਿਹੜੇ ਪੱਕੇ ਤੌਰ ਤੇ ਜਿਹੜੇ ਲੋਕਾਂ ਨੂੰ ਸਥਾਈ ਹੱਲ ਮਿਲ ਸਕੇ।
ਬੱਸ ਸਟੈਂਡ ਦੇ ਉੱਪਰ ਸਭ ਤੋਂ ਵੱਡੀ ਪ੍ਰੋਬਲਮ ਹੈ ਜੀ, ਜਿਹੜੀਆਂ ਬੱਸਾਂ ਆਣਗੀਆਂ ਉਹ ਬਾਹਰ ਆ ਕੇ ਖੜੀਆਂ ਹੋ ਜਾਂਦੀਆਂ, ਜਿਸ ਦੇ ਨਾਲ ਟ੍ਰੈਫਿਕ ਦੇ ਵਿੱਚ ਵੱਡੀ ਸਮੱਸਿਆ ਹੁੰਦੀ ਹੈ। ਉੱਥੇ ਵੀ ਨਗਰ ਪੰਚਾਇਤ ਦਾ ਬੱਸ ਅੱਡੇ ਦੇ ਵਿੱਚ ਵੀ ਕੰਟਰੋਲ ਹੈ, ਉਹਦੇ ਬਾਰੇ ਕੀ ਕਰਨਾ ਚਾਹੋਗੇ?
ਬਹੁਤ ਜਲਦੀ ਅਸੀਂ ਉਹਨਾਂ ਦੇ ਕਾਰਵਾਈ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।